ਚੀਜ਼ ਬੜੀ ਸੋਹਣੀ ਹੈ ਇਹ।
ਠੀਕ ਹੈ।
ਸਾਰੇ ਸਾਈਜ਼ ਮਿਲ ਜਾਂਦੇ ਆ ਭਾਜੀ।
ਸਾਰੇ ਸਾਈਜ਼ ਦੇਖੋ, ਕਲਰ ਅਲੱਗ-ਅਲੱਗ।
ਇਹ ਲੇਡੀਜ਼ ਟੌਪ ਹੈ ਸਾਰੇ।
ਇਹਦਾ ਕੀ ਪ੍ਰਾਈਸ ਆ? ਹਰੇਕ ਤਰੀਕੇ ਦਾ ਕਲਰ, ਗ੍ਰੇ ਆ ਗਿਆ, ਡਾਰਕ ਬਲੂ, ਬਲੈਕ, ਬਹੁਤ ਸਾਰੀ ਕੁਆਂਟੀਟੀ ਹੈ ਇੱਥੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਚੰਡੀਗੜ੍ਹ ਦੀ ਪੰਦਰਾਂ ਸੈਕਟਰ ਦੀ ਸੇਲ, ਤੇ ਪੰਦਰਾਂ ਸੈਕਟਰ ਦੇ ਵਿੱਚ ਕੱਪੜਿਆਂ ਦੀ ਬਹੁਤ ਵੱਡੀ ਸੇਲ ਆ ਜਿਹੜੀ ਉਹ ਲੱਗਦੀ ਹੈ। ਤੇ ਚੱਲਦੇ ਹਾਂ ਆਪਾਂ, ਬਹੁਤ ਵੱਡੀ ਇਹ ਮਾਰਕੀਟ ਹੈ, ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਆਹ ਸਾਰੀ ਸਾਹਮਣੇ ਸੇਲ ਲੱਗੀ ਹੋਈ ਹੈ। ਇਹ ਪੰਦਰਾਂ ਸੈਕਟਰ ਦੇ ਵਿੱਚ ਸੇਲ ਲੱਗਦੀ ਹੈ, ਐਚ ਪੀ ਦੇ ਪੈਟਰੋਲ ਪੰਪ ਦੇ ਨੇੜੇ। ਇਧਰੋਂ ਵੱਡਾ ਰੋਡ ਜਾਂਦਾ ਤੇ ਰੋਡ ਦੀ ਐਚ ਪੀ ਦਾ ਪੈਟਰੋਲ ਪੰਪ ਹੈ। ਬਾਕੀ ਥੋੜੀ ਜਿਹੀ ਪਿੱਛੇ ਹਟਵੀਂ ਪਾਰਕ ਦੇ ਨਾਲ ਇਹ ਜਿਹੜੀ ਸੇਲ ਹੈ ਇੱਥੇ ਲੱਗੀ ਹੁੰਦੀ ਹੈ। ਬਹੁਤ ਸਾਰੇ ਕੱਪੜੇ ਇਸ ਸੇਲ ਦੇ ਵਿੱਚ ਦੇਖਣ ਨੂੰ ਮਿਲਣਗੇ, ਕੁੜੀਆਂ ਵਾਲੇ, ਮੁੰਡੇ ਵਾਲੇ। ਬਾਕੀ ਆ ਜਿਵੇਂ ਟੀ-ਸ਼ਰਟਾਂ ਦੇਖ ਸਕਦੇ ਹੋ ਤੁਸੀਂ, ਇੱਥੇ ਡਿਸਪਲੇ ਕੀਤੀਆਂ ਹੋਈਆਂ ਨੇ। ਆਹ ਤਾਂ ਦੇਖੋ, ਆਹ ਵੀ ਟੀ-ਸ਼ਰਟਾਂ ਲਾਈਆਂ ਹੋਈਆਂ। ਆ ਜਿਵੇਂ ਬੈਲਟਾਂ ਹਨਾ, ਐਵੇਂ ਦਾ ਸਾਰਾ ਸਮਾਨ ਇਸ ਸੇਲ ਦੇ ਵਿੱਚੋਂ ਮਿਲ ਜੂ। ਆਹ ਵਾਲਟ ਦੇਖ ਸਕਦੇ ਹੋ, ਸੌਕਸ, ਆਹ ਪੈਂਟਾਂ ਆ ਗਈਆਂ ਜਿਵੇਂ ਕੁੜੀਆਂ ਦੇ ਟੌਪ, ਸਾਰੀਆਂ ਪੈਂਟਾਂ, ਬੂਟ ਕੱਟ ਪੈਂਟੇ ਪੈਂਟ ਪਈ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਵੱਡੀ ਇਹ ਸੇਲ ਹੈ। ਤੇ ਆ ਕੁਛ ਲੋਰਾਂ ਵਗੈਰਾ ਆ ਗਈਆਂ ਇੱਥੇ। ਤੇ ਇੱਥੇ ਵੀ ਜਿਹੜੇ ਪ੍ਰਾਈਸ ਨੇ ਉਹ ਇੰਨੇ ਕੁ ਹੁੰਦੇ ਨੇ, ਡੇਢ ਸੌ, ਦੋ ਸੌ, ਤਿੰਨ ਸੌ। ਆਹ ਦੇਖ ਸਕਦੇ ਹੋ। ਤੁਸੀਂ ਜੀਨ ਦਾ ਕੀ ਪ੍ਰਾਈਸ ਆ ਬਾਈ? ਸਾਢੇ ਤਿੰਨ ਸੌ। ਆਹ ਸਾਢੇ ਸਾਢੇ ਤਿੰਨ ਸੌ ਦੀਆਂ ਜੀਨਾਂ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਆ ਅੱਗੇ ਸ਼ਰਟਾਂ ਆ ਗਈਆਂ, ਦੇਖੋ। ਲਓ ਜੀ, ਅਲੱਗ-ਅਲੱਗ ਰੰਗ ਨੇ ਸ਼ਰਟਾਂ ਦੇ। ਆਹ ਬਲੂ ਕਲਰ ਆ ਗਿਆ, ਆਹ ਚੈੱਕ ਵਾਲੀ ਆ ਗਈ। ਲਓ ਜੀ, ਸ਼ਰਟ ਸ਼ਰਟ ਪਈ ਆ। ਆਹ ਪੈਂਟਾਂ ਦੇਖ ਸਕਦੇ ਹੋ। ਲਓ ਜੀ, ਬਲੈਕ ਆ ਗਈ ਪੈਂਟ ਨਾ, ਕਰੀਮ ਆ ਗਈ। ਲਓ ਜੀ, ਪੈਂਟਾਂ ਹੀ ਪੈਂਟਾਂ ਪਈਆਂ ਨੇ ਸਾਰੇ ਕਿਤੇ। ਬਾਕੀ ਆ ਆ ਗਏ ਕੁੜੀਆਂ ਵਾਲੇ ਟੌਪ, ਢਾਈ ਢਾਈ ਸੌ ਰੁਪਏ ਲਿਖਿਆ ਹੋਇਆ ਇਹਨਾਂ ਤੇ ਪ੍ਰਾਈਸ ਲਾਇਆ ਹੋਇਆ। ਦੇਖੋ, ਅਲੱਗ-ਅਲੱਗ ਕਲਰ ਨੇ। ਤੇ ਇੱਧਰ ਵੀ ਉਸੇ ਤਰ੍ਹਾਂ ਆਹ ਟੀ-ਸ਼ਰਟਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹਨਾਂ ਦਾ ਪ੍ਰਾਈਸ ਆ ਜਿਹੜਾ ਡੇਢ ਸੌ, ਦੋ ਸੌ, ਢਾਈ ਸੌ ਇੱਥੇ ਕੁ ਤੱਕ ਪ੍ਰਾਈਸ ਹੁੰਦਾ। ਬਾਕੀ ਆਹ ਟੌਪ ਦੇਖ ਸਕਦੇ ਹੋ ਕੁੜੀਆਂ ਵਾਲੇ। ਲਓ ਜੀ, ਆਹ ਵੀ ਇੱਥੇ ਡੇਢ ਡੇਢ ਸੌ ਰੁਪਏ ਲਿਖਿਆ ਹੋਇਆ ਟੀ-ਸ਼ਰਟਾਂ ਤੇ। ਸਾਰੀਆਂ ਟੀ-ਸ਼ਰਟਾਂ ਨੇ ਅਲੱਗ-ਅਲੱਗ ਕਲਰ ਦੀਆਂ। ਇੱਥੇ ਨਾਲ ਨਾਲ ਪ੍ਰਾਈਸ ਵੀ ਜਿਹੜੇ ਲੱਗੇ ਹੋਏ ਨੇ। ਲਓ ਜੀ, ਬਾਕੀ ਆਹ ਟੀ-ਸ਼ਰਟਾਂ ਦੇਖ ਸਕਦੇ ਹੋ ਹੋਰ ਢਾਈ ਢਾਈ ਸੌ ਰੁਪਏ ਦੀਆਂ, ਦੇਖੋ ਇੱਥੇ ਪ੍ਰਾਈਸ ਲਾਇਆ ਹੋਇਆ, ਸੇਲ ਢਾਈ ਸੌ ਰੁਪਏ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੰਨਾ ਕੁ ਪ੍ਰਾਈਸ ਹੁੰਦਾ ਸਾਰਾ। ਲਓ ਜੀ, ਆਹ ਜੀਨ ਆ ਗਈਆਂ ਦੇਖੋ, ਆਹ ਬੂਟ ਕੱਟ ਪੈਂਟਾਂ ਜਿਹੜੀਆਂ ਹੁਣ ਚੱਲਦੀਆਂ ਨੇ ਅੱਜ ਦੇ ਡਿਜ਼ਾਈਨ ਵਾਲੀਆਂ ਦੇਖੋ। ਬਾਕੀ ਡੇਢ ਡੇਢ ਸੌ ਰੁਪਏ ਪ੍ਰਾਈਸ, ਸਾਰੇ ਡੇਢ ਡੇਢ ਸੌ ਰੁਪਏ ਦੇ ਨੇ। ਇਹਨਾਂ ਦਾ ਆ ਗਿਆ ਢਾਈ ਢਾਈ ਸੌ ਰੁਪਏ। ਪੈਂਟਾਂ ਨੇ ਹੈਗੀਆਂ ਇਹ, ਅਲੱਗ-ਅਲੱਗ ਕਲਰ ਨੇ। ਆ ਪਿੰਕ ਕਲਰ ਆ ਗਿਆ, ਬਲੈਕ ਆ ਗਿਆ, ਵਾਈਟ ਆ ਗਿਆ। ਲਓ ਜੀ, ਢਾਈ ਢਾਈ ਸੌ ਰੁਪਏ ਆ ਗਏ ਟੌਪ ਸੌ ਸੌ ਰੁਪਈਆਂ ਦੇ। ਦੇਖੋ ਕੁਆਂਟੀਟੀ ਬਹੁਤ ਜ਼ਿਆਦਾ ਹੈ, ਦੇਖ ਸਕਦੇ ਹੋ ਤੁਸੀਂ ਜਿਵੇਂ। ਤੇ ਇੱਧਰ ਵੀ ਆ ਪਜਾਮੇ ਲੋਅਰਾਂ ਡੇਢ ਡੇਢ ਸੌ ਰੁਪਏ ਦੀਆਂ ਦੇਖੋ। ਆਹ ਕੁੜਤੇ ਆ ਗਏ ਕੁੜੀਆਂ ਵਾਲੇ, ਬਹੁਤ ਡਿਜ਼ਾਈਨ ਨੇ ਇਹਨਾਂ ਦੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆ ਗਏ ਟੌਪ ਸਾਢੇ ਸਾਢੇ ਤਿੰਨ ਸੌ ਦੇ। ਆ ਗਈ ਸੇਲ ਪੰਜਾਹ ਪੰਜਾਹ ਰੁਪਏ ਦੇ, ਇਹ ਪੰਜਾਹ ਪੰਜਾਹ ਦੇ ਨੇ ਟੌਪ। ਤੇ ਇੱਥੇ ਕੁੜੀਆਂ ਵਾਲੇ, ਮੁੰਡਿਆਂ ਵਾਲੇ, ਸਾਰਿਆਂ ਵਾਲੇ ਕੱਪੜੇ ਤੁਹਾਨੂੰ ਮਿਲ ਜਾਣਗੇ ਦੇਖਣ ਨੂੰ। ਤੇ ਜ਼ਿਆਦਾਤਰ ਮਤਲਬ ਕੁੜੀਆਂ ਵਾਲੇ ਨੇ। ਆਹ Jeans ਆ ਗਈਆਂ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀਆਂ ਸੋਹਣੀਆਂ Jeans ਨੇ। ਗ੍ਰੇ ਕਲਰ ਦੀ ਲੈ, ਸਾਰੇ ਕਲਰ ਨੇ Jeans ਦੇ। ਇੱਧਰੋਂ ਆਪਾਂ ਆਏ ਹਾਂ, ਬਹੁਤ ਸਾਰੀ ਵੱਡੀ ਇਹ ਸੇਲ ਹੈ, ਬਹੁਤ ਕੁਆਂਟੀਟੀ ਹੈ ਇੱਥੇ ਕੱਪੜੇ ਦੀ। ਆਹ ਜੀਨ ਦੇਖ ਸਕਦੇ ਹੋ, ਆਹ ਵੀ ਜੀਨ ਜੀਨ ਪਈ ਆ ਦੇਖੋ ਲਾ, ਹਰੇਕ ਤਰੀਕੇ ਦਾ ਕਲਰ, ਬਲੈਕ, ਵਾਈਟ, ਗ੍ਰੇ, ਹਰੇਕ ਤਰੀਕੇ ਦਾ ਕਲਰ ਮਿਲ ਜੂ। ਆਹ ਚੱਪਲਾਂ ਦੇਖ ਸਕਦੇ ਹੋ ਤੁਸੀਂ, ਸੌ ਸੌ ਰੁਪਈਏ, ਡੇਢ ਡੇਢ ਸੌ ਰੁਪਈਏ, ਐਵੇਂ ਸਾਰਾ ਇੱਥੇ ਪ੍ਰਾਈਜ਼ ਆ। ਆਹ ਟੀ ਸ਼ਰਟਾਂ ਦੇਖ ਸਕਦੇ ਹੋ। ਪੈਂਟ ਦਾ ਕੀ ਪ੍ਰਾਈਜ਼ ਆ ਬਾਈ? ਢਾਈ ਸੌ ਜੀ, ਠੀਕ। ਢਾਈ ਢਾਈ ਸੌ ਰੁਪਈਏ ਦੀਆਂ ਪੈਂਟਾਂ ਤੁਸੀਂ ਦੇਖ ਸਕਦੇ ਹੋ, ਹਰੇਕ ਤਰੀਕੇ ਦਾ ਕਲਰ, ਗ੍ਰੇ ਆ ਗਿਆ, ਡਾਰਕ ਬਲੂ, ਬਲੈਕ, ਬਹੁਤ ਸਾਰੀ ਕੁਆਂਟੀਟੀ ਹੈ ਇੱਥੇ। ਜੀਨੇ ਜੀਨ ਪਈ ਆ ਦੇਖੋ। ਆਹ ਬੂਟ ਕੱਟ ਜੀਨ ਆ ਗਈ, ਜਿਹੜੀਆਂ ਅੱਜ ਕੱਲ੍ਹ ਚੱਲਦੀਆਂ ਨੇ। ਬਾਕੀ ਆਹ ਆ ਗਈਆਂ ਸ਼ਰਟਾਂ, ਸੇਲ ਪੰਜਾਹ ਪੰਜਾਹ ਰੁਪਈਏ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ।
ਇਹ ਹਾਫ ਬਾਜੂ ਵਾਲੀਆਂ ਨੇਗੀਆਂ, ਬਟਨ ਵਾਲੀਆਂ ਸ਼ਰਟਾਂ ਪੰਜਾਹ ਪੰਜਾਹ ਰੁਪਏ। ਬਾਕੀ ਆਹ ਦੇਖ ਸਕਦੇ ਹੋ ਤੁਸੀਂ ਲੋਰਾਂ ਹਨਾ। ਤੇ ਇੱਧਰ ਵੀ ਅੱਗੇ ਕਾਫੀ ਵੱਡੀ ਇਹ ਸੇਲ ਹੈ ਤੇ ਅੱਗੇ ਵਾਲੇ ਪਾਸੇ ਨੂੰ ਆਪਾਂ ਚੱਲਦੇ ਹਾਂ। ਇਹ ਐਵੇਂ ਖੁੱਲੇ ਗਰਾਊਂਡ ਦੇ ਵਿੱਚ ਇਹ ਲੱਗਦੀ ਆ ਪੰਦਰਾਂ ਸੈਕਟਰ ਦੇ ਵਿੱਚ। ਬਹੁਤ ਸਾਰੀਆਂ ਦੁਕਾਨਾਂ ਨੇ ਜਿਵੇਂ ਆਪਾਂ ਤੁਹਾਨੂੰ ਦਿਖਾਈਆਂ ਨੇ। ਤੇ ਆਹ ਸ਼ਰਟਾਂ ਆ ਗਈਆਂ ਦੇਖੋ ਮੁੰਡੇ ਵਾਲੀਆਂ ਸੌ ਸੌ ਰੁਪਏ, ਇਹਦਾ ਸੌ ਰੁਪਏ ਪ੍ਰਾਈਸ ਲਾਇਆ ਹੋਇਆ। ਲਓ ਜੀ, ਆਹ ਚੈੱਕ ਵਾਲੀ ਆ ਗਈ ਸ਼ਰਟ। ਆਹ ਦੇਖੋ, ਆਹ ਵੀ ਇਸੇ ਤਰ੍ਹਾਂ ਸੌ ਰੁਪਏ ਪ੍ਰਾਈਸ ਆ। ਆ ਗਏ ਕੁੜੀਆਂ ਵਾਲੇ, ਇੱਥੇ ਤਿੰਨ ਸੌ ਰੁਪਏ ਪ੍ਰਾਈਸ ਲਿਖਿਆ ਹੋਇਆ। ਤਿੰਨ ਸੌ ਰੁਪਏ ਸਾਰਾ ਪ੍ਰਾਈਸ ਜੀ।
ਹਾਂਜੀ ਹਾਂਜੀ।
ਠੀਕ ਹੈ। ਆਹ ਦੇਖ ਸਕਦੇ ਹੋ ਤੁਸੀਂ ਅਲੱਗ-ਅਲੱਗ ਕਲਰ।
ਇਹ ਤਿੰਨ ਸੌ, ਇੱਧਰ ਦੋ ਸੌ।
ਇੱਧਰ ਦੋ ਸੌ ਜੀ,
ਇਹ ਪਜਾਮੇ ਸਾਰੇ ਕਾਟਨ ਪਜਾਮੇ, ਫਰੈਸ਼ ਮਾਲ।
ਇਹ ਸਾਰੇ ਦੋ ਸੌ ਦੇ ਨੇ।
ਇਹ ਵੀ ਦੋ ਸੌ।
ਠੀਕ ਹੈ ਜੀ। ਆਹ ਵੀ ਬਾਕੀ ਜਿਹੜੇ ਟੌਪ ਵਗੈਰਾ ਦੋ ਦੋ ਸੌ ਦੇ, ਐਵੇਂ ਦਾ ਸਾਰਾ ਸਮਾਨ ਇਸ ਸੇਲ ਦੇ ਵਿੱਚੋਂ ਮਿਲ ਜੂ। ਬਾਕੀ ਆ ਮੋਬਾਈਲ ਕਵਰ ਵਗੈਰਾ ਵੀ ਨੇ ਇੱਥੇ, ਗਲਾਸ, ਐਵੇਂ ਦਾ ਸਾਰਾ ਸਮਾਨ ਉਹ ਵੀ ਮਿਲਦਾ। ਫੋਨਾਂ ਦੇ ਕਵਰ, ਗਲਾਸ ਹਨਾ। ਆਹ ਕਵਰ ਦੇਖ ਸਕਦੇ ਹੋ। ਫੋਨ ਦਾ ਗਲਾਸ ਕਿੰਨੇ ਦਾ ਜੀ?
ਕਵਰ ਭਾਜੀ ਅਲੱਗ, ਗਿਲਾਸ ਅਲੱਗ ਰੇਟ ਹੈ ਭਾਜੀ।
ਅੱਛਾ, ਅਲੱਗ-ਅਲੱਗ ਰੇਟ ਹੈ।
ਜੀ।
ਠੀਕ ਹੈ। ਦੇਖੋ ਤੁਸੀਂ ਕਵਰ ਕਿੰਨਾ ਪਿਆ ਫੋਨਾਂ ਦੇ ਗਲਾਸ, ਕਵਰ। ਬਾਕੀ ਕੱਪੜੇ ਤਾਂ ਤੁਹਾਨੂੰ ਦਿਖਾਏ ਦਿੱਤੇ ਸਾਰੇ ਹਨਾ ਇਹ ਮਾਰਕੀਟ ਦੇ ਵਿੱਚ।
ਸਾਡੇ ਕੋਲ ਨਾ ਵੀਹ ਰੁਪਏ ਸ਼ੁਰੂ ਹੈ ਇਹਦਾ ਗਿਲਾਸ।
ਵੀਹ ਤੋਂ ਜੀ?
ਵੀਹ ਰੁਪਏ ਸ਼ੁਰੂ ਗਿਲਾਸ, ਜਿੰਨਾ ਮਰਜ਼ੀ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ।
ਹਾਂਜੀ, ਤੀਹ ਰੁਪਏ। ਠੀਕ ਹੈ, ਠੀਕ।
ਕਵਰ ਪੰਜਾਹ ਰੁਪਏ ਸ਼ੁਰੂ ਹੈ।
ਅੱਛਾ, ਕਵਰ ਪੰਜਾਹ ਰੁਪਏ ਤੋਂ ਸ਼ੁਰੂ ਹੈ। ਠੀਕ ਹੈ ਜੀ। ਬਾਕੀ ਆਹ ਹੋਰ ਕੱਪੜੇ ਪੰਜਾਹ ਪੰਜਾਹ ਰੁਪਏ ਸੇਲ ਤੁਸੀਂ ਦੇਖ ਸਕਦੇ ਹੋ, ਆਹ ਰੇਟ ਜਿਹੜੇ ਲੱਗੇ ਹੋਏ ਨੇ ਇੱਥੇ। ਤੇ ਇਹ ਜਿਵੇਂ ਹੁਣ ਗਰਮੀ ਵਾਲੇ ਕੱਪੜੇ ਨੇ, ਸਿਆਲਾਂ ਦੇ ਵਿੱਚ ਇੱਥੇ ਸਿਆਲਾਂ ਵਾਲੇ ਕੱਪੜੇ ਹੁੰਦੇ ਨੇ। ਆ ਜਿਵੇਂ ਹੁਣ ਸ਼ਰਟਾਂ ਨੇ ਨਾ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇਹ ਗਰਮੀ ਵਾਲੀਆਂ ਨੇਗੀਆਂ। ਸਿਆਲਾਂ ਦੇ ਵਿੱਚ ਵੀ ਹੈ ਜੀ ਪੰਜਾਹ ਰੁਪਏ ਦੀ ਹੈ।
ਪੰਜਾਹ ਰੁਪਏ ਜੀ।
ਹਾਂਜੀ, ਇਹ ਪੰਜਾਹ ਰੁਪਏ ਦੀ ਸ਼ਰਟ ਹੈ। ਤੇ ਸਿਆਲਾਂ ਦੇ ਵਿੱਚ ਇੱਥੇ ਸਿਆਲਾਂ ਵਾਲਾ ਕੱਪੜਾ ਹੁੰਦਾ। ਹੁਣ ਜਿਵੇਂ ਗਰਮੀਆਂ ਦਾ ਸੀਜ਼ਨ ਹੈ, ਇੱਥੇ ਗਰਮੀਆਂ ਵਾਲਾ। ਬਾਕੀ ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਸਾਰਾ ਪੰਜਾਹ ਪੰਜਾਹ ਰੁਪਏ ਹੈ।
ਸਾਰੇ ਪੰਜਾਹ ਪੰਜਾਹ ਰੁਪਏ ਆਈਟਮ ਭਾਜੀ।
ਆਹ ਸ਼ਰਟ ਬਹੁਤ ਵਧੀਆ। ਇਹ ਲੇਡੀਜ਼ ਹੈ ਜਾਂ ਜੈਂਟਸ ਹੈ?
ਜੈਂਟਸ ਹੈ ਜੀ।
ਠੀਕ ਹੈ, ਠੀਕ ਹੈ। ਆਹ ਬਹੁਤ ਵਧੀਆ ਸ਼ਰਟ ਹੈ, ਦੇਖੋ ਪੰਜਾਹ ਰੁਪਈਆਂ ਦੇ ਵਿੱਚ ਇਹ ਮਿਲ ਰਹੀ ਹੈ।
ਇਹ ਇਹ ਵੀ ਹੈਗੀ ਹੈ, ਸਾਰੇ ਨਹੀਂ, ਇਹ ਸਾਰੇ ਪੰਜਾਹ ਰੁਪਏ ਨੇ।
ਆਹ ਵੀ ਪੰਜਾਹ ਪੰਜਾਹ ਰੁਪਏ ਜੀ।
ਸਭ ਪੰਜਾਹ ਪੰਜਾਹ।
ਆਹ ਦੇਖ ਸਕਦੇ ਹੋ ਤੁਸੀਂ ਪੰਜਾਹ ਰੁਪਏ, ਬਲੈਕ ਹੋ ਗਈ, ਚੈੱਕ ਵਾਲੀ। ਲਓ ਦੇਖੋ ਡਿਜ਼ਾਈਨ ਦੇਖੋ। ਬਾਕੀ ਇਹ ਟੀ ਸ਼ਰਟਾਂ ਦੇਖ ਸਕਦੇ ਹੋ ਤੁਸੀਂ, ਇਹ ਵੀ ਪੰਜਾਹ ਪੰਜਾਹ ਰੁਪਏ ਦੀਆਂ ਨੇ।
ਲਓ ਜੀ, ਬੱਚੇ ਤਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਆਹ ਬਲੂ ਕਲਰ ਵਾਲੀ ਬਹੁਤ ਵਧੀਆ। ਤੇ ਚੱਲਦੇ ਆਂ ਫਿਰ ਅੱਗੇ ਵਾਲੇ ਪਾਸੇ ਨੂੰ ਦੇਖਦੇ ਆਂ। ਬਾਕੀ ਆ Jeans ਦੇਖ ਸਕਦੇ ਹੋ ਤੁਸੀਂ, ਆ ਜਿਵੇਂ ਅੱਜ ਕੱਲ੍ਹ ਚੱਲਦੀਆਂ ਨੇ ਕੁੜੀਆਂ ਵਾਲੀਆਂ Jeans, ਕਟੀਆਂ ਫਟੀਆਂ ਨਾ, ਇਹ ਸਾਰੀਆਂ ਨਵੇਂ ਸਟਾਈਲ ਵਾਲੀਆਂ Jeans ਵੀ ਨੇ ਇੱਥੇ। ਬਾਕੀ ਜਿਵੇਂ ਪਿੱਛੇ ਆਪਾਂ Jeans ਦਾ ਪ੍ਰਾਈਸ ਪੁੱਛਿਆ ਸੀ ਨਾ, ਕੋਈ ਤਿੰਨ ਸੌ ਢਾਈ ਸੌ ਐਵੇਂ ਸਾਰੇ ਪ੍ਰਾਈਸ ਨੇ। ਬਾਕੀ ਆਹ ਵੀ ਟੌਪ ਆ ਗਏ ਸਾਰੇ ਕੁੜੀਆਂ ਵਾਲੇ। ਲਓ ਜੀ, ਅਲੱਗ-ਅਲੱਗ ਕਲਰ ਦੇ ਆਹ ਆ ਗਈਆਂ ਸਾਰੀਆਂ ਪੈਂਟਾਂ। ਆਹ ਆਹ ਪੈਂਟ ਬਹੁਤ ਸੋਹਣਾ ਕਲਰ ਆ, ਕਰੀਮ ਕਲਰ ਆ। ਬਾਕੀ ਛੋਟੇ ਬੈਗ ਆ ਗਏ। ਐਵੇਂ ਦਾ ਸਾਰਾ ਸਮਾਨ ਇਹ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲ ਜੂਗਾ ਦੇਖਣ ਨੂੰ। ਤੇ ਇੱਧਰ ਵੀ ਕਾਫੀ ਆਹ ਕੱਪੜਾ ਪਿਆ, ਦੇਖ ਸਕਦੇ ਹੋ। ਲਓ ਸ਼ਰਟਾਂ ਹੋ ਗਈਆਂ ਜਿਵੇਂ। ਲਓ ਜੀ, ਇਹਦੇ ਵਿੱਚ ਸਾਰਾ ਮਿਕਸ ਆ, ਸ਼ਰਟਾਂ ਵੀ ਨੇ, ਪੈਂਟਾਂ ਵੀ ਨੇ, ਹਨਾ। ਤੇ ਉਧਰ ਸ਼ੂਜ਼ ਦੇਖਦੇ ਹਾਂ ਆਪਾਂ ਜਾ ਕੇ, ਕਾਫੀ ਸਾਰੇ ਸ਼ੂਜ਼ ਪਏ ਨੇ। ਆਹ ਦੇਖ ਸਕਦੇ ਹੋ ਤੁਸੀਂ ਸਲੀਪਰ, ਬਹੁਤ ਸਾਰੇ ਸ਼ੂਜ਼ ਬਹੁਤ ਸਾਰੇ ਪਏ ਨੇ ਉਰੇ ਦੇਖੋ। ਕੀ ਪ੍ਰਾਈਸ ਆ ਬਾਈ ਸ਼ੂਜ਼ ਦਾ? ਸ਼ੂਜ਼ ਦਾ ਪ੍ਰਾਈਸ ਕੀ ਆ? ਛੇ ਸੌ ਪੰਜਾਹ, ਛੇ ਸੌ ਪੰਜਾਹ ਆ ਸ਼ੂਜ਼ ਦਾ ਪ੍ਰਾਈਸ। ਬਾਕੀ ਆ ਤੁਸੀਂ ਹੋਰ ਆ ਸੈਂਡਲ ਵਗੈਰਾ ਦੇਖ ਸਕਦੇ ਹੋ। ਹਾਂ, ਇੱਧਰ ਪੈਂਟਾਂ ਆ ਗਈਆਂ ਦੇਖੋ, ਆਹ ਫਾਰਮਲ ਪੈਂਟਾਂ ਨੇ ਸਾਰੀਆਂ, ਹਰੇਕ ਤਰੀਕੇ ਦਾ ਕਲਰ, ਗ੍ਰੇ ਹੋ ਗਈ ਜਿਵੇਂ ਹਨਾ, ਬਰਾਊਨ ਹੋ ਗਈ, ਬਲੂ। ਲਓ ਜੀ, ਆਹ ਵੀ ਸਾਰੀਆਂ ਪੈਂਟਾਂ ਆ ਗਈਆਂ। ਇਹ ਲੇਡੀਜ਼ ਨੇ ਸਾਰੀਆਂ, ਕੁੜੀਆਂ ਵਾਲੀਆਂ ਨੇ। ਬਲੈਕ ਕਲਰ ਦੀ ਆ ਗਈ, ਕਰੀਮ ਦੀ ਆ ਗਈ। ਕੁਆਂਟੀਟੀ ਬਹੁਤ ਜ਼ਿਆਦਾ ਇੱਥੇ ਕੱਪੜੇ ਦੀ ਜਿਹੜੀ ਤੁਹਾਨੂੰ ਦੇਖਣ ਨੂੰ ਮਿਲ ਜੂ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਆਹ ਜੁੱਤੀਆਂ ਪਈਆਂ ਨੇ, ਲੈ ਸ਼ੂਜ਼, ਜੁੱਤੀਆਂ, ਐਵੇਂ ਦਾ ਸਾਰਾ ਸਮਾਨ ਇਸ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂਗਾ। ਉਹ ਬੈਲਟਾਂ ਦੇਖ ਸਕਦੇ ਹੋ, ਜਿਵੇਂ ਬਾਈ ਬੈਲਟਾਂ ਲਾ ਰਿਹਾ ਹਨਾ। ਕਿੰਨੇ ਦੀ ਆ ਬਾਈ ਇੱਕ?
सौ डेढ़ सौ दो
ਸੌ ਡੇਢ ਸੌ ਦੀ ਬੈਲਟ ਆ। ਲਓ ਦੇਖ ਸਕਦੇ ਹੋ। ਕਿੰਨਾ ਟਾਈਮ ਚੱਲੂ, ਹੈਗੀ ਗਾਰੰਟੀ?
ये चल जाएगी, इससे बढ़िया मिल जाएगी और।
ਅੱਛਾ ਅੱਛਾ, ਬੜੀਆ ਵੀ ਹੈਗੀ ਆ। ਠੀਕ ਹੈ ਠੀਕ ਹੈ। ਕੁੜੀ ਕੁੜੀਆਂ ਵਾਲੀਆਂ, ਮੁੰਡੇ ਵਾਲੀਆਂ ਸੌ ਤੋਂ ਸ਼ੁਰੂ ਨੇ ਜਾਣੀ ਕਿ। ਹਾਂਜੀ, ਬਾਕੀ ਆ ਪੰਜਾਹ ਪੰਜਾਹ ਰੁਪਈਏ ਦੇ ਆ ਗਏ ਟੌਪ ਦੇਖੋ।
ਪੰਜਾਹ ਪੰਜਾਹ ਰੁਪਇਆ। ਜੀਨ ਜੀ, ਇਹਦਾ ਕੀ ਪ੍ਰਾਈਸ ਆ ਜੀਨ ਦਾ ਜੀ?
इसका ढाई सौ रुपये का जी।
ਢਾਈ ਸੌ ਰੁਪਈਏ ਦੀ ਜੀਨ ਆ, ਦੇਖ ਸਕਦੇ ਹੋ ਤੁਸੀਂ। ਸਾਰੇ ਸਾਈਜ਼ ਨੇ ਇਹਦਾ ਇਹਦਾ ਲੇਡੀਜ਼ ਹੋਣਗੀਆਂ, ਲੇਡੀਜ਼ ਲੇਡੀਜ਼ Jeans ਨੇ।
हाँ, लेडीज
ਬਹੁਤ ਸਾਰੀ ਕੁਆਂਟੀਟੀ ਹੈ ਜਿਹੜੀ ਇੱਥੇ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਆ ਲੋਰਾਂ ਆ ਗਈਆਂ ਸਾਰੀਆਂ ਹਨਾ। ਤੇ ਆ ਵੀ ਪੈਂਟਾਂ ਸਾਢੇ ਸਾਢੇ ਤਿੰਨ ਸੌ ਰੁਪਈਏ ਲਾਇਆ ਹੋਇਆ ਰੇਟ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਾਕੀ ਆਹ ਟੀ ਸ਼ਰਟਾਂ ਆ ਗਈਆਂ, ਇਹ ਮੁੰਡੇ ਵਾਲੀਆਂ ਟੀ ਸ਼ਰਟਾਂ ਨੇ। ਲਓ ਜੀ, ਬਲੈਕ, ਔਰੇਂਜ, ਵਾਈਟ, ਕਾਫੀ ਕਲਰ ਨੇ ਇਹਦੇ 'ਚ। ਆਹ ਬਹੁਤ ਸੋਹਣੀ ਆ ਟੀ ਸ਼ਰਟ, ਇਹਦਾ ਕੱਪੜਾ ਵੀ ਸਾਰਿਆਂ ਨੂੰ ਸੌਫਟ ਹੈ। ਐਵੇਂ ਵਿੱਚੋਂ ਇੱਥੇ ਲੱਭਣੀਆਂ ਪੈਂਦੀਆਂ ਨੇ ਤੇ ਵਿੱਚੋਂ ਮਤਲਬ ਵਧੀਆ ਨਿਕਲ ਆਉਂਦੀਆਂ ਨੇ। ਜਿਵੇਂ ਹੁਣ ਆਹ ਟੀ ਸ਼ਰਟ ਮੈਂ ਕਹਿ ਰਿਹਾ ਨਾ, ਇਹਦਾ ਕੱਪੜਾ ਕਾਫੀ ਸੌਫਟ ਹੈ। ਤੇ ਆਹ ਲੋਰਾਂ ਦੇਖ ਸਕਦੇ ਹੋ, ਇਹ ਸਾਰੀਆਂ ਗਰਮੀਆਂ ਵਾਲੀਆਂ ਨੇ। ਲਓ ਜੀ, ਬਾਕੀ ਆਹ ਸ਼ਾਰਟਸ ਵਗੈਰਾ ਆ ਗਏ ਮੁੰਡਿਆਂ ਵਾਲੇ, ਡੇਢ ਡੇਢ ਸੌ ਰੁਪਏ ਲਿਖਿਆ ਹੋਇਆ ਪ੍ਰਾਈਸ। ਆਹ ਲੋਅਰ ਆ ਗਈ ਦੋ ਦੋ ਸੌ ਰੁਪਏ ਦੀ, ਸਾਰੀਆਂ ਗਰਮੀਆਂ 'ਚ ਪਾਉਣ ਵਾਲੀਆਂ ਨੇ। ਆਹ ਵੀ ਕਾਫੀ ਸੋਹਣੀ ਹੈ ਐਡੀਡਾਸ ਦੀ, ਦੋ ਸੌ ਰੁਪਈਆਂ ਦੇ ਵਿੱਚ। ਸਾਰੇ ਕਲਰ ਨੇ ਇੱਥੇ ਦੇਖੋ। ਇਸ ਤਰ੍ਹਾਂ ਬਹੁਤ ਵੱਡੀ ਇਹ ਮਾਰਕੀਟ ਹੈ। ਤੇ ਇੱਥੇ ਆਹ ਸ਼ੂਜ਼ ਦੇਖ ਸਕਦੇ ਹੋ ਤੁਸੀਂ। ਕਿੰਨੇ ਦਾ ਬਾਈ ਸ਼ੂਜ਼ ਇੱਕ? ਪੰਜ ਸੌ, ਠੀਕ। ਆਹ ਦੇਖ ਸਕਦੇ ਹੋ ਸ਼ੂਜ਼ ਤੁਸੀਂ, ਬਹੁਤ ਸਾਰੀ ਕੁਆਂਟੀਟੀ ਹੈ। ਤੇ ਇੱਧਰ ਅੱਗੇ ਵਾਲੇ ਪਾਸੇ ਨੂੰ ਚੱਲਦੇ ਹਾਂ ਆਪਾਂ। ਐਵੇਂ ਦਾ ਵੀ ਸਾਰਾ ਸਮਾਨ ਹੁੰਦਾ ਇੱਥੇ, ਜਿਵੇਂ ਆਹ ਸੰਤਰੇ ਵਾਲੀਆਂ ਗੋਲੀਆਂ ਹੋ ਗਈਆਂ, ਇਹ ਸਾਰਾ ਕੁਛ। ਆਹ ਟੈਡੀ ਬੀਅਰ ਆ ਗਏ, ਦੇਖੋ ਟੈਡੀ ਬੀਅਰ ਬਹੁਤ ਪਏ ਨੇ ਇੱਥੇ। ਬਾਕੀ ਆਹ ਕੁਛ ਹੋਰ ਟੌਪ ਆ ਗਏ, ਦੇਖ ਸਕਦੇ ਹੋ ਕੁੜੀਆਂ ਵਾਲੇ, ਪੰਜਾਹ ਪੰਜਾਹ ਰੁਪਏ ਸੇਲ ਇੱਥੇ ਲੱਗੀ ਹੋਈ ਹੈ। ਲਓ ਜੀ, ਬਹੁਤ ਸਾਰੇ ਕਲਰ ਨੇ ਇਹਦੇ। ਆਹ ਵੀ ਟੌਪ ਨੇ, ਆਹ ਢਾਈ ਢਾਈ ਸੌ ਰੁਪਏ ਸੇਲ ਦੇਖ ਸਕਦੇ ਹੋ ਤੁਸੀਂ। ਪ੍ਰਾਈਸ ਵੀ ਹੈ ਜਿਹੜਾ ਇੱਥੇ ਲਿਖ ਕੇ ਦੱਸਿਆ ਗਿਆ। ਬਾਕੀ ਆਹ ਲੋਰਾਂ ਆ ਗਈਆਂ, ਦੇਖੋ ਲੋਰਾਂ ਦਾ ਕੱਪੜਾ ਵੀ ਕਾਫੀ ਵਧੀਆ ਗਰਮੀਆਂ ਦੇ ਵਿੱਚ ਜਿਹੜਾ ਪਾਉਣ ਵਾਲਾ ਹੈ। ਤੇ ਬਹੁਤ ਵੱਡੀ ਇਹ ਸੇਲ ਹੁੰਦੀ ਹੈ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ। ਤੇ ਹੁਣ ਸਾਰਾ ਇੱਥੇ ਗਰਮੀ ਵਾਲੇ ਕੱਪੜੇ ਹੀ ਮਿਲਣਗੇ। ਹਾਂ, ਕੁੜੀਆਂ ਵਾਲੀਆਂ ਆ ਗਈਆਂ ਡਰੈਸਾਂ ਸਾਰੀਆਂ, ਤੁਸੀਂ ਦੇਖ ਸਕਦੇ ਹੋ। ਲਓ ਆਹ ਸਾਰੇ ਕੁੜਤੇ, ਕੀ ਪ੍ਰਾਈਸ ਆ ਬਾਈ ਇਹਨਾਂ ਦਾ?
अलग अलग है भाई।
ਅੱਛਾ ਅੱਛਾ, ਠੀਕ ਹੈ ਜੀ।
ये छः सौ रुपये, ये साढ़े चार सौ।
ਅੱਛਾ, ਆਹ ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਤਰੀਕੇ ਦੇ ਕਲਰ ਨੇ। ਆਹ ਦੇਖੋ ਪਿੰਕ ਕਲਰ ਹੈ ਨਾ। ਕੁੜੀਆਂ ਵਾਲਾ ਸਮਾਨ ਬਹੁਤ ਜ਼ਿਆਦਾ ਮਿਲ ਜੂਗਾ ਇਸ ਸੇਲ ਦੇ ਵਿੱਚ। ਲਓ ਜੀ, ਆਹ ਸਾਰੇ ਕੁੜਤੇ ਦੇਖ ਸਕਦੇ ਹੋ, ਬਹੁਤ ਸਾਰੇ ਕਲਰ ਨੇ ਇਹਦੇ 'ਚ ਵੀ ਦੇਖੋ। ਲਓ ਜੀ, ਆਹ ਵੀ ਦੇਖ ਸਕਦੇ ਹੋ। ਔਰ ਡਿਜ਼ਾਈਨ ਵੀ ਕਾਫੀ ਵਧੀਆ ਨੇ ਇਹਨਾਂ ਦੇ ਤੇ ਕੁਆਲਿਟੀ ਵੀ ਕਾਫੀ ਵਧੀਆ। ਜਿਹੜੇ ਹੁਣ ਆਪਾਂ ਦੇਖ ਰਹੇ ਹਾਂ ਨਾ ਕੁੜਤੇ, ਇੱਧਰ ਵੀ ਸਾਰੇ ਲੱਗੇ ਹੋਏ ਨੇ। ਆਹ ਵੀ ਦੇਖ ਸਕਦੇ ਹੋ, ਢਾਈ ਢਾਈ ਸੌ ਰੁਪਏ ਲਿਖਿਆ ਹੋਇਆ ਇੱਥੇ ਸੇਲ। ਬਹੁਤ ਸਾਰੇ ਦੇਖੋ ਕਲਰ ਅਲੱਗ-ਅਲੱਗ। ਲਓ ਜੀ, ਬਾਕੀ ਆਹ ਦੇਖ ਸਕਦੇ ਹੋ। ਲਓ ਜੀ, ਐ ਇਸੇ ਤਰ੍ਹਾਂ ਇਹ ਬਹੁਤ ਵੱਡੀ ਜਿਹੜੀ ਸੇਲ ਹੈ ਲੱਗੀ ਹੋਈ ਹੈ। ਤੇ ਆਹ ਕੁੜਤੇ ਆਹ ਵੀ ਸਾਰੇ ਕੁੜੀਆਂ ਵਾਲੇ ਨੇ। ਆਹ ਪੈਂਟਾਂ ਆ ਗਈਆਂ ਕੁੜੀ ਵਾਲੀਆਂ, ਬਲੈਕ, ਗ੍ਰੇ ਹਨਾ, ਹਰੇਕ ਤਰੀਕੇ ਦਾ ਕਲਰ ਆ ਜਿਹੜਾ ਇੱਥੇ ਮਿਲ ਜੂਗਾ ਆਪਾਂ ਨੂੰ ਦੇਖਣ ਨੂੰ। ਬਾਕੀ ਇਧਰ ਆ ਡੇਢ ਡੇਢ ਸੌ ਰੁਪਏ ਦੀਆਂ ਟੀ-ਸ਼ਰਟਾਂ ਗੋਲ ਗਲੇ ਵਾਲੀਆਂ, ਡੇਢ ਸੌ ਪ੍ਰਾਈਸ ਲਿਖਿਆ ਹੋਇਆ। ਆਹ ਦੇਖੋ, ਆਹ ਲਵੈਂਡਰ ਕਲਰ ਆ ਗਿਆ, ਰੈੱਡ ਆ ਗਿਆ, ਬਹੁਤ ਸਾਰੇ ਕਲਰ ਨੇ ਇੱਥੇ ਜਿਹੜੇ ਦੇਖਣ ਨੂੰ ਮਿਲ ਜਾਣਗੇ ਆਪਾਂ ਨੂੰ। ਆਹ ਵੀ ਦੇਖ ਸਕਦੇ ਹੋ ਤੁਸੀਂ ਟੀ-ਸ਼ਰਟਾਂ। ਲਓ ਜੀ, ਚੱਲਦੇ ਹਾਂ ਅੱਗੇ ਵਾਲੇ ਪਾਸੇ ਨੂੰ, ਹੁਣ ਅੱਗਿਓਂ ਦੇਖਦੇ ਹਾਂ ਆਪਾਂ ਸਾਰੀ ਮਾਰਕੀਟ ਇਹ ਜਾ ਕੇ। ਆਹ ਵੀ ਸਾਰੇ ਕੁੜੀਆਂ ਵਾਲੇ ਕੁੜਤੇ ਆ ਗਏ। ਲਓ ਜੀ, ਇਹਦਾ ਕੀ ਪ੍ਰਾਈਸ ਆ ਬਾਈ ਇਹਨਾਂ ਦਾ? ਆਹ ਕੁੜਤਿਆਂ ਦਾ ਦੋ ਸੌ ਰੁਪਇਆ, ਦੋ ਸੌ ਦਾ ਪੀਸ ਹੈ।
ये दो सौ रुपये पीस।
ਇਹਨਾਂ ਚੋਂ ਜਿਹੜਾ ਮਰਜ਼ੀ ਤੁਸੀਂ ਸਿਲੈਕਟ ਕਰ ਸਕਦੇ ਹੋ। ਬਾਕੀ ਆਹ ਲੋਅਰਾਂ ਆ ਗਈਆਂ। ਆਹ ਤਾਂ ਜੈਂਟਸ ਨੇ ਬਾਈ ਲੋਅਰਾਂ।
चार सौ भाई।
ਇਹਦਾ ਕੀ ਪ੍ਰਾਈਸ ਆ ਲੋਅਰ ਦਾ ਜੀ?
ये भी सेम रेट ਲਾਤਾ ਭਾਈ, ਲੈਸ ਕਰਕੇ ਜੀ।
ਦੋ ਸੌ, ਲੈਸ ਕਰਕੇ ਦੋ ਸੌ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਸਮਾਨ ਇੱਥੇ ਮਾਰਕੀਟ ਦੇ ਵਿੱਚ ਮਿਲੂ। ਆਹ ਪੰਜਾਹ ਪੰਜਾਹ ਰੁਪਏ ਦੀਆਂ ਟੀ-ਸ਼ਰਟਾਂ ਦੇਖ ਸਕਦੇ ਹੋ, ਪੰਜਾਹ ਰੁਪਏ ਲਿਖਿਆ ਹੋਇਆ ਇੱਥੇ। ਬਹੁਤ ਸਾਰੀ ਕੁਆਂਟੀਟੀ ਆ, ਦੇਖੋ ਤੁਸੀਂ ਕਿੰਨੇ ਰੰਗ ਪਏ ਨੇ। ਆਹ ਪਜਾਮੇ ਆ ਗਏ ਸਾਰੇ ਹਨਾ, ਆਹ ਵੀ ਟੌਪ ਸਾਰੇ ਕੁੜੀਆਂ ਵਾਲੇ। ਲਓ ਜੀ, ਇੱਥੇ ਵੀ ਦੇਖ ਸਕਦੇ ਹੋ ਆਹ ਪੈਂਟਾਂ, ਲੋਅਰਾਂ ਵਗੈਰਾ। ਆਹ ਸਾਰੀਆਂ ਟੀ-ਸ਼ਰਟਾਂ ਦੇਖੋ ਤੁਸੀਂ, ਬਹੁਤ ਸਾਰੇ ਕਲਰ ਨੇ ਇਹਦੇ 'ਚ। ਲਓ ਜੀ, ਆਹ ਕਾਲਰ ਵਾਲੀਆਂ ਟੀ-ਸ਼ਰਟਾਂ ਆ ਗਈਆਂ ਸਾਰੀਆਂ, ਆ ਗਈਆਂ ਲੋਰਾਂ ਸਾਰੀਆਂ ਕੁੜੀ ਵਾਲੀਆਂ, ਬਲੈਕ ਕਲਰ, ਕਰੀਮ ਕਲਰ, ਹਰੇਕ ਤਰੀਕੇ ਦਾ ਕਲਰ ਮਤਲਬ ਮਿਲ ਜੂ ਤੁਹਾਨੂੰ ਇੱਥੇ। ਹਾਂ, ਸ਼ਰਟਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਆਹ ਸ਼ਰਟ ਦੇਖੋ, ਹਾਫ ਬਾਜੂ ਵਾਲੀ ਹੈ ਇਹ। ਮਤਲਬ ਕੱਪੜਾ ਇੱਥੋਂ ਵਿੱਚੋਂ ਆ ਕੇ ਤੁਹਾਨੂੰ ਸਿਲੈਕਟ ਕਰਨਾ ਪੈਂਦਾ, ਲੱਭਣਾ ਪੈਂਦਾ, ਤੇ ਬਹੁਤ ਕੁਆਂਟੀਟੀ ਇੱਥੇ ਮਿਲ ਜੂ ਕੱਪੜਿਆਂ ਦੀਆਂ। ਸ਼ਰਟਾਂ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਸਾਫ ਸ਼ਰਟਾਂ ਲਾਈਨ ਵਾਲੀਆਂ। ਇੱਧਰ ਜੀਨ ਦੀ ਬਹੁਤ ਕੁਆਂਟੀਟੀ ਪਈ ਹੈ।
क्या लेना भाजी?
ਬਾਕੀ ਆਹ ਦੇਖ ਸਕਦੇ ਹੋ ਸਾਰੇ ਕੁੜੀਆਂ ਵਾਲੀਆਂ ਡਰੈਸਾਂ ਨੇਗੀਆਂ ਇਹ।
शर्टा भी दिखाऊं भाई?
ਦਿਖਾ ਦਿਓ ਬਾਈ।
ओके, देख लो, कोई चक्कर नहीं है, चीज बढ़िया मिल जाती है भाई।
ਹਾਂ, ਸ਼ਰਟਾਂ ਦੇਖ ਸਕਦੇ ਹੋ ਤੁਸੀਂ। ਕੀ ਪ੍ਰਾਈਸ ਆ ਬਾਈ ਸ਼ਰਟਾਂ ਦਾ?
ਸ਼ਰਟ ਦਾ ਸੇਲ ਹੈ ਭਾਈ ਢਾਈ ਸੌ ਰੁਪਏ।
ਅੱਛਾ, ਢਾਈ ਸੌ ਰੁਪਏ।
ਬ੍ਰਾਂਡਡ ਸ਼ਰਟ ਇੱਕ ਨੰਬਰ ਦੀ ਲਿਨਨ ਦੀ ਸ਼ਰਟ ਹੈ ਭਾਜੀ।
ਅੱਛਾ, ਢਾਈ ਸੌ ਢਾਈ ਸੌ ਰੁਪਏ ਦੀ ਸ਼ਰਟ ਆ ਬਾਈ ਕਹਿੰਦੇ।
ਅੱਠ ਸੌ ਰੁਪਏ ਮੀਟਰ ਕੱਪੜਾ ਕੱਪੜਾ ਹੈ, ਓਰੀਜਨਲ ਚੀਜ਼ ਹੈ ਭਾਜੀ। ਸਾਈਜ਼ ਸਾਰੇ ਮਿਲ ਜਾਂਦੇ ਆ ਭਾਜੀ।
ਲੀਲਣ ਦਾ ਕੱਪੜਾ ਬਾਈ ਇਹ?
ਲਿਨਨ ਦਾ ਕੱਪੜਾ ਭਾਜੀ ਇਹ। ਹਾਂ, ਬਾਜੂ ਹੈ ਨਾਲ, ਚੀਜ਼ ਬੜੀ ਸੋਹਣੀ ਹੈ ਇਹ।
ਠੀਕ ਠੀਕ ਹੈ।
ਸਾਰੇ ਸਾਈਜ਼ ਮਿਲ ਜਾਂਦੇ ਆ ਭਾਜੀ।
ਸਾਰੇ ਸਾਈਜ਼।
ਓਕੇ ਨੰਬਰ ਪੈਂਟ ਸਾਢੇ ਤਿੰਨ ਸੌ ਰੁਪਏ ਦੀ, ਪਿਓਰ ਲਿਵਾਈਸ, सारे ब्रांडेड भी है, सारे साइज है भाई, लेडीज भी जेंट्स भी है।
ਉਹ ਪੈਂਟਾਂ ਕਿੰਨੇ ਦੀਆਂ ਨੇ? ਇਹ ਲੇਡੀਜ਼ ਕਿ ਜੈਂਟਸ ਆ ਇਹ? ਲੇਡੀਜ਼ ਵੀ ਆ, ਜੈਂਟਸ ਵੀ ਆ।
प्रिंटेड शर्ट भी मिल जाती है एक से बढ़कर एक यहाँ पर।
ਠੀਕ ਹੈ,
प्रिंटेड शर्ट का प्राइस भी ढाई सौ रुपये ही है। ओरिजिनल प्रिंट मिलेगा पाजी।
ਠੀਕ ਹੈ ਬਾਈ। ਲਓ ਵੀ
कपड़ा भी एक से बढ़कर एक मिलेगा, प्योर ब्रांडेड कपड़ा है। ये सारी शर्टें टंगी पड़ी है सारी।
ਐਵੇਂ। ਬਾਕੀ ਉਧਰ ਸ਼ਰਟਾਂ ਦੇਖ ਸਕਦੇ ਹੋ ਤੁਸੀਂ ਸਾਰੀਆਂ।
ढाई सौ रुपये। फॉर्मल शर्ट भी मिल जाती है भाजी इधर,
ਲਓ ਜੀ, ਇਹਦਾ ਕੀ ਪ੍ਰਾਈਸ ਆ?
फॉर्मल शर्ट भी मिल जाती है भाजी।
ਸੇਮ ਆ? ਸੇਮ, ਠੀਕ ਆ, ਠੀਕ, ਢਾਈ ਸੌ।
सेम प्राइस है भाई, ढाई सौ रुपये।
ਆ ਵੀ ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਇੱਥੋਂ ਸੇਲ ਦੇ ਵਿੱਚੋਂ ਮਿਲ ਜਾਂਦਾ।
सारे प्रिंटेड शर्ट है, ये लेडीज टॉप है सारे।
ਇਹਦਾ ਕੀ ਪ੍ਰਾਈਸ ਆ?
इनका साढ़े तीन तीन सौ प्राइस है।
ਸਾਢੇ ਸਾਢੇ ਤਿੰਨ ਸੌ।
हाँ, ये दो दो हज़ार रुपये के मिलेंगे आपको शोरूम के अंदर।
ਅੱਛਾ ਅੱਛਾ, ਆਹ ਦੇਖ ਸਕਦੇ ਹੋ ਤੁਸੀਂ, ਸਾਢੇ ਸਾਢੇ ਤਿੰਨ ਸੌ ਪ੍ਰਾਈਸ ਆ ਇਹਨਾਂ ਦਾ। ਅਲੱਗ-ਅਲੱਗ ਤਰੀਕੇ ਦੇ ਇੱਥੇ ਕਲਰ ਨੇ।
ये ये लेडीज कैपरी है इधर,
ਓਕੇ, ਠੀਕ ਹੈ ਜੀ, ਠੀਕ ਹੈ।
स्कर्ट है ये।
ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂ।
हाँ, हर एक चीज़ मिल जाएगी,
सारे भाई लेस मिलेगा ਇੱਥੇ ਸਾਰਾ ਕੁਝ।
ਅੱਛਾ ਅੱਛਾ, ਓਕੇ।
सारा लेस मिलेगा।
ਸ਼ਰਟਾਂ ਦਿਖਾ ਦਿਓ, ਉਧਰ ਸੌ ਰੁਪਏ ਲਗਾਈ ਹੈ।
ਹੂੰ ਹੂੰ ਹੂੰ
ये यहाँ पर निकले भाई।
ਇਹ ਸਾਰੀ ਸ਼ਰਟਾਂ ਲੱਗੀ ਇੱਥੇ ਸੌ ਰੁਪਏ।
ਸ਼ਰਟਾਂ, ਠੀਕ ਹੈ, ਠੀਕ ਹੈ ਜੀ। ਆਹ ਸ਼ਰਟਾਂ ਦੇਖ ਸਕਦੇ ਹੋ ਤੁਸੀਂ, ਸੌ ਸੌ ਰੁਪਏ।
ਇਹ ਫੁੱਲ ਸਲੀਵ ਇੱਧਰ, ਇੱਧਰ ਹਾਫ ਸਲੀਵ।
ਇਹ ਫੁੱਲ ਸਲੀਵ ਨੇ ਜੀ? ਠੀਕ ਹੈ। ਆਹ ਹਾਫ ਸਲੀਵ ਆ ਗਈਆਂ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕੱਪੜਾ ਸ਼ਰਟਾਂ ਦਾ ਤੇ ਹਰੇਕ ਤਰੀਕੇ ਦਾ ਕਲਰ ਆ ਜਿਹੜਾ ਇੱਥੋਂ ਤੁਹਾਨੂੰ ਮਿਲ ਜੂਗਾ। ਓਕੇ ਬਾਈ। ਆਹ ਪੈਂਟਾਂ ਦੇਖ ਸਕਦੇ ਹੋ, ਸ਼ਰਟਾਂ, ਪੈਂਟਾਂ, ਬਹੁਤ ਸਾਰਾ ਸਮਾਨ ਇਹ ਸੇਲ ਦੇ ਵਿੱਚ ਜਿਹੜਾ ਹੈਗਾ। ਸੌ ਸੌ ਰੁਪਏ ਸੇਲ ਸਾਰੇ ਲੱਗੀ ਹੋਈ ਆ। ਇੱਥੇ ਵੀ ਦੇਖੋ ਜਿਵੇਂ ਸੌ ਰੁਪਏ ਸੇਲ। ਲਓ ਜੀ, ਇਹ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਈ ਆ। ਬਹੁਤ ਸਾਰਾ ਕੱਪੜਾ ਬਾਈ ਇਹ ਸੇਲ ਦੇ ਵਿੱਚ। ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।